ਕੋਈ ਕੰਮ ਅੜਿਆ ਹੋਵੇ, ਕੋਈ ਕਾਰਜ ਨਾ ਹੁੰਦਾ ਹੋਵੇ, ਘਰ ਵਿੱਚ ਦੁੱਖ ਹੋਵੇ, ਗਰੀਬੀ ਹੋਵੇ, ਕਲੇਸ਼ ਹੋਵੇ, ਸੰਤਾਨ ਨਾ ਹੋਵੇ, ਕੁਛ ਵੀ ਹੋਵੇ, ਬਰਕਤ ਨਾ ਹੋਵੇ, ਖਾਲਸਾ ਜੀ ਇੱਕ ਜਪਜੀ ਸਾਹਿਬ ਦਾ ਪਾਠ ਕੇਸੀ ਇਸ਼ਨਾਨ ਕਰਕੇ ਧਰਤੀ ਤੇ ਆਸਣ ਲਾ ਕੇ ਬੜੇ ਪਿਆਰ ਤੇ ਬੈਰਾਗ ਨਾਲ ਗੁਰੂ ਨਾਨਕ ਮਹਾਰਾਜ ਨੂੰ ਯਾਦ ਕਰਕੇ ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਗੁਰੂ ਸਾਹਿਬ ਨੂੰ ਭੋਗ ਲਾ ਕੇ ਤੇ ਕੜਾਹ ਪ੍ਰਸਾਦ ਦੀ ਦੇਗ ਸੰਗਤ ਚ ਵਰਤਾਈ ਜਾਏ ਤੇ ਬੜੀ ਸ਼ਰਧਾ ਨਾਲ ਪਾਠ ਕੀਤਾ ਜਾਏ, ਮਹਾਰਾਜ ਬੇੜੇ ਪਾਰ ਕਰ ਦਿੰਦੇ ਆ। ਬਾਬੇ ਮੱਖਣ ਸ਼ਾਹ ਦਾ ਬੇੜਾ ਡੁੱਬ ਗਿਆ ਸੀ ਨਾ, ਤੇ ਸਾਧ ਸੰਗਤ ਜੀ ਨੌਵੇਂ ਪਾਤਸ਼ਾਹ ਨੌਵੀਂ ਜੋਤ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਮੱਖਣ ਸ਼ਾਹ ਦਾ ਬੇੜਾ ਮੋਢਾ ਲਾ ਕੇ ਪਾਰ ਕੀਤਾ ਸੀ। ਉਹਨਾਂ ਨੇ ਇੱਕ ਜਪਜੀ ਸਾਹਿਬ ਗਲ ਵਿੱਚ ਪੱਲੂ ਹਜੂਰੀਆ ਪਾ ਕੇ ਜਪਜੀ ਸਾਹਿਬ ਦਾ ਪਾਠ ਕੀਤਾ, ਮਹਾਰਾਜ ਨੂੰ ਹਾਜ਼ਰ ਨਾਜ਼ਰ ਸਨਮੁਖ ਜਾਣਦੇ ਹੋਇਆਂ ਤੇ ਨੌਵੇਂ ਨਾਨਕ ਨੇ ਬੇੜਾ ਪਾਰ ਕਰ ਦਿੱਤਾ।